ਪਾਠ ਨੰਬਰ 18, ਡਾਕਖਾਨੇ ਦੀ ਸੁਣੋ। ਆਓ ਬੱਚਿਓ, ਇਸ ਪਾਠ ਨੂੰ ਪੜ੍ਹਦੇ ਹਾਂ। ਪਿਆਰੇ ਬੱਚਿਓ, ਮੈਂ ਡਾਕਖਾਨਾ ਹਾਂ। ਮੈਂ ਤੁਹਾਨੂੰ ਅੱਜ ਆਪਣੇ ਬਾਰੇ ਦੱਸਾਂਗਾ। ਮੈਨੂੰ ਪਤਾ ਹੈ ਹੁਣ ਤੁਹਾਡੇ ਕੋਲ ਕਿਸੇ ਨਾਲ ਵੀ ਗੱਲ ਕਰਨ ਲਈ ਘਰ ਵਿੱਚ ਟੈਲੀਫੋਨ ਤੇ ਮੋਬਾਈਲ ਫੋਨ ਹਨ। ਤੁਸੀਂ ਈਮੇਲ ਜਾਂ WhatsApp ਉੱਤੇ ਲਿਖ ਕੇ ਸੰਦੇਸ਼ ਭੇਜ ਸਕਦੇ ਹੋ। ਪਰ ਕੀ ਤੁਹਾਨੂੰ ਪਤਾ ਹੈ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਇਹ ਸਭ ਨਹੀਂ ਸੀ? ਸਾਰੇ ਲੋਕ ਪਹਿਲਾਂ ਆਪਣੇ ਸੰਦੇਸ਼ ਚਿੱਠੀ ਵਿੱਚ ਲਿਖ ਕੇ ਮੇਰੇ ਰਾਹੀਂ ਹੀ ਭੇਜਦੇ ਸਨ। ਆਓ ਮੈਂ ਤੁਹਾਨੂੰ ਦੱਸਦਾ ਹਾਂ ਕਿ ਚਿੱਠੀ ਕਿਵੇਂ ਭੇਜੀ ਜਾਂਦੀ ਹੈ ਅਤੇ ਮੈਂ ਤੁਹਾਡੇ ਹੋਰ ਕਿਹੜੇ-ਕਿਹੜੇ ਕੰਮ ਕਰਦਾ ਹਾਂ। ਚਿੱਠੀਆਂ ਲਿਖਣ ਲਈ ਕਾਰਡ ਅਤੇ ਲਿਫਾਫੇ ਮੇਰੇ ਕੋਲੋਂ ਹੀ ਮਿਲਦੇ ਹਨ। ਪੈਸੇ ਦੇ ਕੇ ਤੁਸੀਂ ਕਾਰਡ, ਲਿਫਾਫੇ ਤੇ ਟਿਕਟਾਂ ਮੇਰੇ ਕੋਲੋਂ ਲਿਜਾ ਸਕਦੇ ਹੋ। ਤੁਹਾਡੀ ਲਿਖੀ ਚਿੱਠੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣਾ ਵੀ ਮੇਰਾ ਹੀ ਕੰਮ ਹੈ। ਤੁਸੀਂ ਚਿੱਠੀ ਲਿਖ ਕੇ ਲਿਫਾਫਾ ਬੰਦ ਕਰ ਦਿਓ। ਲਿਫਾਫੇ ਉੱਪਰ ਪਤਾ ਸਾਫ਼-ਸਾਫ਼ ਲਿਖੋ। ਪਿੰਨ ਕੋਡ ਲਿਖਣਾ ਕਦੇ ਨਾ ਭੁੱਲੋ। ਫਿਰ ਚਿੱਠੀ ਮੇਰੇ ਲੈਟਰ ਬਾਕਸ ਵਿੱਚ ਪਾ ਦਿਓ। ਇਸ ਤਰ੍ਹਾਂ ਇਹ ਸਾਰੀਆਂ ਚਿੱਠੀਆਂ ਮੇਰੇ ਕੋਲ ਆ ਜਾਂਦੀਆਂ ਹਨ। ਇਹਨਾਂ ਚਿੱਠੀਆਂ 'ਤੇ ਮੋਹਰਾਂ ਲਾਈਆਂ ਜਾਂਦੀਆਂ ਹਨ। ਫਿਰ ਵੱਖ-ਵੱਖ ਥਾਵਾਂ ਦੀਆਂ ਚਿੱਠੀਆਂ ਵੱਖਰੇ-ਵੱਖਰੇ ਥੈਲਿਆਂ ਵਿੱਚ ਪਾ ਦਿੱਤੀਆਂ ਜਾਂਦੀਆਂ ਹਨ। ਇਹਨਾਂ ਥੈਲਿਆਂ ਨੂੰ ਬੱਸਾਂ, ਰੇਲ ਗੱਡੀਆਂ ਅਤੇ ਹਵਾਈ ਜਹਾਜ਼ਾਂ ਰਾਹੀਂ ਇੱਕ ਥਾਂ ਤੋਂ ਦੂਸਰੀ ਥਾਂ ਭੇਜਿਆ ਜਾਂਦਾ ਹੈ। ਫਿਰ ਉੱਥੋਂ ਦਾ ਡਾਕੀਆ ਘਰ-ਘਰ ਤੁਹਾਡੀਆਂ ਚਿੱਠੀਆਂ ਪਹੁੰਚਾਉਂਦਾ ਹੈ। ਜੇਕਰ ਤੁਸੀਂ ਆਪਣੇ ਮਿੱਤਰ ਜਾਂ ਸਹੇਲੀ ਨੂੰ ਕੋਈ ਤੋਹਫ਼ਾ ਭੇਜਣਾ ਹੋਵੇ ਤਾਂ ਮੈਂ ਪਾਰਸਲ ਰਾਹੀਂ ਭੇਜ ਸਕਦਾ ਹਾਂ। ਮਨੀ ਆਰਡਰ ਰਾਹੀਂ ਤੁਹਾਡੇ ਰੁਪਏ ਪੈਸੇ ਵੀ ਮੈਂ ਇੱਕ ਥਾਂ ਤੋਂ ਦੂਸਰੀ ਥਾਂ ਭੇਜ ਸਕਦਾ ਹਾਂ। ਤਾਰ ਰਾਹੀਂ ਤੁਹਾਡਾ ਜ਼ਰੂਰੀ ਸੁਨੇਹਾ ਪਹੁੰਚਾਉਣਾ ਵੀ ਕਦੇ ਮੇਰਾ ਹੀ ਕੰਮ ਹੁੰਦਾ ਸੀ, ਪਰ ਹੁਣ ਤਾਰ ਰਾਹੀਂ ਸੁਨੇਹਾ ਭੇਜਣਾ ਬੰਦ ਹੋ ਗਿਆ ਹੈ। ਤੁਸੀਂ ਨਵੇਂ ਸਾਲ ਦਾ ਵਧਾਈ ਕਾਰਡ ਪਾਉਂਦੇ ਹੋ, ਜਨਮਦਿਨ ਦੇ ਵਧਾਈ ਕਾਰਡ ਭੇਜਦੇ ਰਹਿੰਦੇ ਹੋ। ਭਾਵੇਂ ਟੈਲੀਫੋਨ ਅਤੇ ਈਮੇਲ ਰਾਹੀਂ ਵੀ ਸੁਨੇਹੇ ਭੇਜੇ ਜਾ ਸਕਦੇ ਹਨ, ਪਰ ਚਿੱਠੀ ਦੀ ਗੱਲ ਹੀ ਵੱਖਰੀ ਹੈ।
ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਚਿੱਠੀ ਜ਼ਰੂਰ ਲਿਖਿਆ ਕਰੋ। ਇਸ ਤਰ੍ਹਾਂ ਤੁਹਾਨੂੰ ਚਿੱਠੀ ਲਿਖਣੀ ਆ ਜਾਵੇਗੀ। ਤੁਹਾਡੇ ਰਿਸ਼ਤੇਦਾਰ ਤੁਹਾਡੀ ਚਿੱਠੀ ਪੜ੍ਹ ਕੇ ਖੁਸ਼ ਵੀ ਹੋਣਗੇ। ਅੱਜ ਕੱਲ੍ਹ ਮੈਂ ਨਵੇਂ ਢੰਗਾਂ ਨਾਲ ਤੁਹਾਡੀ ਸੇਵਾ ਕਰਦਾ ਹਾਂ। ਸਪੀਡ ਪੋਸਟ ਰਾਹੀਂ ਤੁਹਾਡੀਆਂ ਜ਼ਰੂਰੀ ਚਿੱਠੀਆਂ ਜਲਦੀ ਪਹੁੰਚਾਉਂਦਾ ਹਾਂ। ਤੁਸੀਂ ਆਪਣੇ ਟੈਲੀਫੋਨ ਅਤੇ ਬਿਜਲੀ ਦੇ ਬਿੱਲ ਵੀ ਮੇਰੇ ਕੋਲ ਜਮ੍ਹਾਂ ਕਰਵਾ ਸਕਦੇ ਹੋ। ਅੱਛਾ, ਜੇਕਰ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਮੇਰੇ ਕੋਲ ਜ਼ਰੂਰ ਆਉਣਾ। ਤੁਹਾਡਾ ਸਭਨਾਂ ਦਾ ਮਿੱਤਰ, ਡਾਕਖਾਨਾ। ਆਓ ਗੱਲਾਂ ਕਰੀਏ। ਇਸ ਪਾਠ ਵਿੱਚ ਕਿਸ ਬਾਰੇ ਦੱਸਿਆ ਗਿਆ ਹੈ? ਇਸ ਪਾਠ ਵਿੱਚ ਡਾਕਖਾਨੇ ਤੇ ਉਸ ਦੇ ਕੰਮਾਂ ਬਾਰੇ ਦੱਸਿਆ ਗਿਆ ਹੈ। ਇਸ ਤੋਂ ਬਿਨਾਂ ਨਵੇਂ ਪੁਰਾਣੇ ਸੰਚਾਰ ਸਾਧਨਾਂ ਦੀ ਗੱਲ ਕੀਤੀ ਗਈ ਹੈ। ਅੱਜ ਕੱਲ੍ਹ ਚਿੱਠੀ ਲਿਖਣ ਤੋਂ ਇਲਾਵਾ ਸੁਨੇਹਾ ਭੇਜਣ ਲਈ ਅਸੀਂ ਹੋਰ ਕੀ ਕੀ ਸਾਧਨ ਵਰਤ ਸਕਦੇ ਹਾਂ? ਅੱਜ ਕੱਲ੍ਹ ਚਿੱਠੀ ਪੱਤਰ ਤੋਂ ਇਲਾਵਾ ਸੁਨੇਹਾ ਭੇਜਣ ਲਈ ਅਸੀਂ ਮੋਬਾਈਲ ਫੋਨ, ਟੈਲੀਫੋਨ, ਈਮੇਲ ਅਤੇ WhatsApp ਵਰਗੇ ਸਾਧਨ ਵਰਤਦੇ ਹਾਂ। ਚਿੱਠੀ ਲਿਖਣ ਵੇਲੇ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ? ਚਿੱਠੀ ਲਿਖਣ ਵੇਲੇ ਪਤਾ ਸਹੀ ਲਿਖਿਆ ਹੋਣਾ ਚਾਹੀਦਾ ਹੈ ਅਤੇ ਪਿੰਨ ਕੋਡ ਵੀ ਜ਼ਰੂਰ ਲਿਖੋ। ਆਓ ਬੱਚਿਓ, ਪਾਠ ਅਭਿਆਸ ਕਰਦੇ ਹਾਂ। ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਚਿੱਠੀਆਂ ਲਿਖਣ ਲਈ ਕਾਰਡ ਅਤੇ ਲਿਫਾਫੇ ਕਿੱਥੋਂ ਮਿਲਦੇ ਹਨ? ਚਿੱਠੀਆਂ ਲਿਖਣ ਲਈ ਕਾਰਡ ਅਤੇ ਲਿਫਾਫੇ ਡਾਕਖਾਨੇ ਤੋਂ ਮਿਲਦੇ ਹਨ। ਐੜਾ, ਅੱਜ ਕੱਲ੍ਹ ਚਿੱਠੀਆਂ ਲਿਖਣ ਤੋਂ ਇਲਾਵਾ ਸੰਚਾਰ ਦੇ ਹੋਰ ਕਿਹੜੇ-ਕਿਹੜੇ ਸਾਧਨ ਉਪਲਬਧ ਹਨ? ਅੱਜ ਕੱਲ੍ਹ telephone, mobile phone, email, WhatsApp, computer ਅਤੇ ਸਪੀਡ ਪੋਸਟ ਵਰਗੇ ਸੰਚਾਰ ਦੇ ਸਾਧਨ ਉਪਲਬਧ ਹਨ। ਈੜੀ, ਮਨੀ ਆਰਡਰ ਦੀ ਵਰਤੋਂ ਕਿਸ ਕੰਮ ਲਈ ਕੀਤੀ ਜਾਂਦੀ ਹੈ? ਮਨੀ ਆਰਡਰ ਦੀ ਵਰਤੋਂ ਰੁਪਏ ਪੈਸੇ ਇੱਕ ਥਾਂ ਤੋਂ ਦੂਜੀ ਥਾਂ ਭੇਜਣ ਲਈ ਕੀਤੀ ਜਾਂਦੀ ਹੈ। ਨੰਬਰ 2, ਠੀਕ ਵਾਕ ਦੇ ਅੱਗੇ ਠੀਕ ਅਤੇ ਗਲਤ ਵਾਕ ਅੱਗੇ ਗਲਤ ਲਿਖੋ। ਊੜਾ, ਡਾਕੀਆ ਚਿੱਠੀਆਂ ਨੂੰ ਘਰ ਘਰ ਪਹੁੰਚਾਉਂਦਾ ਹੈ। ਠੀਕ। ਐੜਾ, ਪਿੰਨ ਕੋਡ ਲਿਖਣਾ ਜ਼ਰੂਰੀ ਨਹੀਂ ਹੁੰਦਾ। ਗਲਤ। ਈੜੀ, ਸਾਰੀਆਂ ਚਿੱਠੀਆਂ ਇੱਕ ਹੀ ਥੈਲੇ ਵਿੱਚ ਪਾ ਦਿੱਤੀਆਂ ਜਾਂਦੀਆਂ ਹਨ। ਗਲਤ। ਸੱਸਾ, ਸਪੀਡ ਪੋਸਟ ਰਾਹੀਂ ਚਿੱਠੀਆਂ ਜਲਦੀ ਪਹੁੰਚਦੀਆਂ ਹਨ। ਠੀਕ।
ਨੰਬਰ 3, ਸਹੀ ਤਰਤੀਬ ਵਿੱਚ ਲਿਖੋ। ਬੱਚਿਓ, ਇਸ ਨੂੰ ਸਹੀ ਤਰਤੀਬ ਵਿੱਚ ਲਿਖਣ ਤੋਂ ਪਹਿਲਾਂ ਇਹ ਪੈਰਾ ਜ਼ਰੂਰ ਪੜ੍ਹੋਗੇ। ਚਿੱਠੀ ਲਿਖਣਾ, ਫਿਰ ਲਿਫਾਫੇ ਵਿੱਚ ਪਾਉਣਾ, ਫਿਰ ਪਤਾ, ਲੈਟਰ ਬਾਕਸ, ਡਾਕਖਾਨਾ, ਮੋਹਰਾਂ ਲਗਾਉਣਾ, ਥੈਲਿਆਂ ਵਿੱਚ ਪਾਉਣਾ, ਬੱਸ, ਰੇਲ ਗੱਡੀ ਅਤੇ ਹਵਾਈ ਜਹਾਜ਼, ਡਾਕੀਆ। ਨੰਬਰ 4, ਦਿੱਤੀਆਂ ਧੁਨੀਆਂ ਤੋਂ ਸ਼ਬਦ ਬਣਾਓ ਅਤੇ ਹੇਠਾਂ ਦਿੱਤੇ ਖਾਨਿਆਂ ਵਿੱਚ ਲਿਖੋ। ਡਾਕਖਾਨਾ, ਚਿੱਠੀ, ਲਿਫਾਫੇ, ਡਾਕੀਆ, ਮੋਹਰ, ਪਾਰਸਲ, ਘਰ, ਤਾਰ, ਪਾਠੀ, ਖਾਕੀ। ਨੰਬਰ 5, ਸਮੂਹਿਕ ਗਤੀਵਿਧੀ। ਆਪਣੇ ਸਕੂਲ ਦੇ ਸਾਥੀਆਂ ਨਾਲ ਗੱਲਬਾਤ ਕਰੋ ਕਿ ਡਾਕਖਾਨਾ ਕਿਸ ਤਰ੍ਹਾਂ ਦਾ ਹੁੰਦਾ ਹੈ। ਤੁਹਾਡੇ ਡਾਕੀਏ ਦਾ ਕੀ ਨਾਂ ਹੈ? ਕੀ ਉਹਨਾਂ ਨੇ ਕਦੇ ਕੋਈ ਚਿੱਠੀ ਲਿਖੀ ਹੈ? ਇਸ ਗੱਲਬਾਤ ਨੂੰ ਹੇਠਾਂ ਲਿਖੋ। ਬੱਚਿਆਂ ਦੇ ਨਾਂ: ਅਮਨ, ਗੀਤਾ, ਕਰਨ ਅਤੇ ਹਰਦੀਪ। ਅਮਨ: ਹਾਂ ਬਈ, ਮੈਂ ਕੱਲ੍ਹ ਡਾਕਖਾਨੇ ਗਿਆ ਸੀ। ਗੀਤਾ: ਉੱਥੇ ਕੀ ਹੁੰਦਾ ਹੈ? ਅਮਨ: ਉੱਥੋਂ ਚਿੱਠੀ ਪੱਤਰ ਲਿਖਣ ਲਈ ਲਿਫਾਫੇ ਤੇ ਟਿਕਟਾਂ ਮਿਲਦੀਆਂ ਹਨ। ਹਰਦੀਪ: ਮੇਰੇ ਪਿਤਾ ਜੀ ਵੀ ਚਿੱਠੀ ਲਿਖਦੇ ਹਨ। ਕਰਨ: ਉਹ ਚਿੱਠੀ ਕਿਉਂ ਲਿਖਦੇ ਹਨ? ਅਮਨ: ਤਾਂ ਕਿ ਆਪਣਾ ਸੁਨੇਹਾ ਅੱਗੇ ਭੇਜ ਸਕਣ। ਕਰਨ: ਅਸੀਂ ਸੁਨੇਹਾ ਕਿਵੇਂ ਭੇਜ ਸਕਦੇ ਹਾਂ? ਅਮਨ: ਅਸੀਂ ਚਿੱਠੀ ਲਿਖ ਕੇ ਫਿਰ ਪਤਾ ਲਿਖਦੇ ਹਾਂ ਤੇ ਉਹ ਚਿੱਠੀ ਡਾਕਖਾਨੇ ਰਾਹੀਂ ਅੱਗੇ ਪਹੁੰਚ ਜਾਂਦੀ ਹੈ। ਗੀਤਾ: ਉਹ ਚਿੱਠੀ ਕੌਣ ਲੈ ਕੇ ਜਾਂਦਾ ਹੈ? ਅਮਨ: ਡਾਕਖਾਨਾ ਵੱਖ-ਵੱਖ ਸ਼ਹਿਰਾਂ, ਪਿੰਡਾਂ ਤੱਕ ਚਿੱਠੀਆਂ ਪਹੁੰਚਦੀਆਂ ਕਰਦਾ ਹੈ। ਫਿਰ ਡਾਕੀਆ ਘਰੋਂ ਘਰੀ ਚਿੱਠੀਆਂ ਪਹੁੰਚਾ ਦਿੰਦਾ ਹੈ। ਕਰਨ: ਆਪਣੇ ਡਾਕੀਏ ਦਾ ਕੀ ਨਾਂ ਹੈ? ਅਮਨ: ਸਰਦਾਰ ਬਲਬੀਰ ਸਿੰਘ ਆਪਣੇ ਪਿੰਡ ਦਾ ਡਾਕੀਆ ਹੈ। ਹਰਦੀਪ: ਮੇਰੇ ਪਿਤਾ ਜੀ ਦੱਸਦੇ ਹਨ ਕਿ ਉਹ ਬਿਜਲੀ ਦੇ ਬਿੱਲ ਵੀ ਡਾਕਖਾਨੇ ਜਮ੍ਹਾਂ ਕਰਵਾਉਂਦੇ ਹਨ। ਅਮਨ: ਹਾਂ, ਡਾਕਖਾਨਾ ਸਾਡੀ ਬਹੁਤ ਢੰਗਾਂ ਨਾਲ ਮਦਦ ਕਰਦਾ ਹੈ।
ਨੰਬਰ 6, ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਆਪਣੇ ਸਕੂਲ ਦੇ ਅਧਿਆਪਕ ਨੂੰ ਉਸ ਦੇ ਸਕੂਲ ਦੇ ਪਤੇ ਉੱਤੇ ਖਤ ਲਿਖੋ। ਪਿਆਰੇ ਅਧਿਆਪਕ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਮੇਰੇ ਵੱਡੇ ਭਰਾ ਦਾ ਵਿਆਹ 7 ਦਸੰਬਰ ਨੂੰ ਹੈ। ਮੈਂ ਤੁਹਾਨੂੰ ਵਿਆਹ 'ਤੇ ਬੁਲਾਉਣਾ ਚਾਹੁੰਦਾ ਹਾਂ। ਉਮੀਦ ਹੈ ਤੁਸੀਂ ਸਮਾਂ ਕੱਢ ਕੇ ਸਾਡੀ ਖੁਸ਼ੀ ਵਿੱਚ ਜ਼ਰੂਰ ਸ਼ਾਮਲ ਹੋਵੋਗੇ। ਤੁਹਾਡੇ ਆਉਣ ਦੀ ਉਡੀਕ ਵਿੱਚ ਤੁਹਾਡਾ ਪਿਆਰਾ ਵਿਦਿਆਰਥੀ ਹਰਮੀਤ ਸਿੰਘ, ਜਮਾਤ ਤੀਜੀ, ਸਰਕਾਰੀ ਪ੍ਰਾਇਮਰੀ ਸਕੂਲ ਵਰੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।